ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521 ਵੀਰੇ ਆਪਣਾ ਕੰਟੈਕਟ ਨੰਬਰ ਆ। ਅੱਜ ਦੀ ਵੀਡੀਓ ਬਾਈ ਪਿੰਡ ਨਥਾਣਾ, ਜ਼ਿਲ੍ਹਾ ਨੂੰ ਬਠਿੰਡਾ ਪੈ ਜਾਂਦਾ ਤੇ ਬਾਕੀ ਦੀ ਜਾਣਕਾਰੀ ਆਪਾਂ ਬਾਈ ਜੀ ਤੋਂ ਪੁੱਛਦੇ ਹਾਂ ਅੱਜ। ਬਾਈ ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਵੀਰ ਆਪਣਾ?
ਸਤਿ ਸ਼੍ਰੀ ਅਕਾਲ ਬਾਈ, ਮੇਰਾ ਨਾਮ ਗੁਰਤੇਜ ਸਿੰਘ, ਪਿੰਡ ਨਥਾਣਾ,
ਠੀਕ ਹੋ ਜੀ। ਤੇ ਬਾਈ ਜੀ ਆਪਣੇ ਘਰ ਆਉਣਾ ਹੋਵੇ ਤੇ ਕੀ ਐਡਰੈਸ ਆ ਜੀ ਵੀਰ ਆਪਣਾ?
ਆਪਣਾ ਨੀਅਰ ਬੱਸ ਸਟੈਂਡ ਜੀ।
ਠੀਕ ਹੋ ਜੀ। ਬਾਈ ਦਾ ਬੱਸ ਸਟੈਂਡ ਦੇ ਕੋਲ ਘਰ ਆ। ਜੇ ਕਿਸੇ ਵੀਰ ਨੂੰ ਨਹੀਂ ਪਤਾ ਲੱਗਦਾ, ਜੋ ਇਸ ਟਾਈਮ ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ ਕੰਟੈਕਟ ਨੰਬਰ ਹੀ ਹੈ, ਤੁਸੀਂ ਬਾਈ ਨਾਲ ਗੱਲ ਕਰਕੇ ਘਰ ਆ ਸਕਦੇ ਹੋ। ਦੱਸਣਾ ਚਾਹੁੰਦੇ ਹਾਂ ਬਾਈ, ਬਾਈ ਦਾ ਵਪਾਰ ਲੈਣ ਦਾ ਕੰਮ ਆ, ਤੁਸੀਂ ਵੇਖ ਸਕਦੇ ਹੋ 4-5 ਨਗ ਵਿਕਾਊ ਆ। ਤੇ ਵੀਰ ਜੋ ਆਪਾਂ ਪਹਿਲਾਂ ਵੀਡੀਓ ਪਾਈ ਸੀ, ਕਿੱਦਾਂ ਦਾ ਰਿਜ਼ਲਟ ਰਿਹਾ ਜੀ ਉਹਦਾ?
ਬਹੁਤ ਵਧੀਆ ਰਿਜ਼ਲਟ ਰਿਹਾ ਜੀ, ਬਸ ਦੂਜੇ ਦਿਨ ਆਪਣੇ ਮਾਲ ਸੇਲ ਹੋ ਜਾਂਦਾ ਜੀ ਵੀਡੀਓ ਪਾਉਣ ਸਾਰ।
ਠੀਕ ਹੋ ਜੀ। ਤੇ ਅੱਜ ਆਪਣੇ ਕੋਲ ਕਿੰਨੇ ਨਗ ਵਿਕਾਊ ਆ ਜੀ?
ਅੱਜ ਪੰਜ ਨਗ ਵਿਕਾਊ ਜੀ।
ਦੱਸੋ ਜੀ ਸਭ ਤੋਂ ਪਹਿਲਾਂ ਵੈੜ ਦੀ ਕੀ ਡਿਟੇਲ ਹੈ।
ਆ ਪਹਿਲੀ ਵਾਰ ਰਾਠੀ ਹੈ, ਦੂਜੇ ਸੂਏ ਸੂਈ ਹੈ ਤੇ ਇਹਨੂੰ ਹਫਤਾ ਹੋ ਗਿਆ ਸੂਈ ਨੂੰ ਤੇ 16 ਲੀਟਰ ਦੁੱਧ ਹੈ ਜੀ ਥੱਲੇ।
ਠੀਕ ਹੋ ਜੀ। ਠੀਕ ਹੋ ਜੀ। ਆਪਾਂ ਜੋਕ ਕੇ ਦੇਵਾਂਗੇ ਜੀ?
ਹਾਂਜੀ ਬਿਲਕੁਲ ਬਾਈ, ਤੋਂ ਤਸੱਲੀ ਕਰਕੇ ਆਪਦਾ ਭਾਵੇਂ ਦੋ ਟਾਈਮ ਚੋ ਤਿੰਨ ਟਾਈਮ ਚੋ ਆਪ ਤਸੱਲੀ ਕਰੋ ਜੀ।
16। ਠੀਕ ਹੋ ਜੀ। ਬੱਚਾ ਕਿਹੜਾ ਜੀ ਇਹਦਾ?
ਬੱਚਾ ਦਾ ਬੱਚਾ ਹੀ ਆ।
ਆਹ ਲਾ ਬੱਚਾ ਬਾਈ ਇਹਦਾ, ਮਾੜੀ ਕੱਢ ਲਓ ਬਾਹਰ ਵੀਰੇ। ਰੰਗ ਰੂਪ ਦੀ ਸੋਹਣੀ ਆ ਵੀਰੇ। 16 ਲੀਟਰ ਦਾ ਦੁੱਧ ਤਿਆਰ ਆ, ਦੂਜਾ ਸੂਆ ਸੂਈ ਆ, 10-15 ਦਿਨ ਹੋ ਗਏ ਸੂਈ ਨੂੰ। ਥੋੜ੍ਹਾ ਪਸ਼ੂ ਡਰ ਜਾਂਦਾ ਬਈ ਕੈਮਰੇ ਨੂੰ ਵੇਖ ਕੇ। ਵੀਡੀਓ ਬਣਾਉਣ ਦਾ ਟਾਈਮ ਹੈਗਾ ਵੀਰੇ 12 ਕੁ ਦਾ ਟਾਈਮ ਆ ਤਕਰੀਬਨ, ਖਾਲੀ ਹੋਏ ਆ ਪਸ਼ੂ ਸਾਰੇ, ਚਵਾਈ ਹੋਈ ਹੋਈ ਆ। ਤੇ ਅੱਗੇ ਆ ਜਾਓ ਜੀ, ਵੈੜ ਦੀ ਕੀ ਡਿਟੇਲ ਆ ਜੀ?
ਆ ਬੈਠ ਦੀ ਦੂਜੇ ਸੂਈ ਨੂੰ।
ਦੂਜਾ ਸੂਆ ਸੂਈ ਹੋਈ ਹੈ।
ਹਾਂਜੀ ਸੂਈ ਵੀ ਮਗਰ ਇਹਦੇ ਬੱਚੀ ਹੈ, ਹੋ ਖੜੀ ਹੈ ਬੱਚੀ।
ਕਿਹੜੀ ਬੱਚੀ ਹੈ ਜੀ ਇਹਦੀ? ਕਾਲੀ ਹੈ ਵੀਰੇ ਕਿਹਾ ਆ ਵੀਰੇ।
ਹਾਂਜੀ
ਬੱਚੀ ਦੀ ਤੁਸੀਂ ਕੁਆਲਿਟੀ ਚੈੱਕ ਕਰ ਸਕਦੇ ਹੋ, ਸ਼ਾਨਦਾਰ ਆ ਵੀਰੇ। ਕਿੰਨੇ ਦਿਨਾਂ ਦੀ ਹੈ ਜੀ ਇਹ?
ਇਹਨੂੰ ਹੋ ਗਈ 15 ਦਿਨ ਸੂਈ ਨੂੰ ਹੋ ਗਈ,
15 ਦਿਨ ਹੋ ਗਏ ਸੂਈ ਨੂੰ। ਕਿੰਨਾ ਦੁੱਧ ਤਿਆਰ ਹੈ ਜੀ?
18 ਲੀਟਰ ਦੁੱਧ ਤਿਆਰ ਹੈ ਜੀ।
ਜੋਕ ਕੇ ਦੇਵਾਂਗੇ ਜੀ ਵੀਰੇ?
ਹਾਂਜੀ ਬਾਈ ਤਸੱਲੀ ਕਰਕੇ।
ਠੀਕ ਹੈ, ਕੱਢ ਲਓ ਬਾਹਰ ਇਹਨੂੰ ਵੀ ਜੀ। ਹਵਾਨਾ ਤੁਸੀਂ ਵੇਖ ਸਕਦੇ ਹੋ ਬਾਈ, ਕ੍ਰਾਸ ਬਰੀਡ ਦੀ ਆ। ਜਿਹੜੀ ਵੱਛੀ ਆ ਵੀਰੇ, ਵੱਛੀ ਬਹੁਤ ਸੋਹਣੀ ਆ, ਵੇਖ ਸਕਦੇ ਹੋ ਤੁਸੀਂ। 18 ਲੀਟਰ ਇਸ ਟਾਈਮ ਬਈ ਦੁੱਧ ਜੋਕ ਕੇ ਦੇਣਗੇ ਬਾਈ ਯਾਰ ਕੇ। 15 ਦਿਨ ਹੋ ਗਏ ਵੀਰੇ ਸੂਈ ਨੂੰ। ਕ੍ਰਾਸ ਬਰੀਡ ਦੀ ਆ, ਕਾਲੀ ਵਹਿੜ ਆ ਵੀਰੇ ਰੰਗ ਦੀ। ਥਣਾਂ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਹੋ। ਬਾਈਆਂ ਦਾ ਵਪਾਰ ਲੈਣ ਦਾ ਕੰਮ ਆ ਬਾਈ, ਚੰਗੇ ਪਸ਼ੂ ਹੁੰਦੇ ਹਮੇਸ਼ਾ ਬਾਈ ਕੋਲ। ਹਵਾਨਾ ਤੁਸੀਂ ਵੇਖ ਸਕਦੇ ਹੋ। ਤੇ ਕਿਹੜੇ ਸੂਏ ਵੀਰੇ ਇਹ?
ਇਹ ਦੂਜੇ ਸੂਏ ਸੂਈ,
ਦੂਜਾ ਸੂਆ ਸੂਈ ਹੈ। ਕੀ ਡਿਮਾਂਡ ਡਮੂੰਡ ਆਈ ਇਹਦੀ?
ਇਹਦਾ 45,000 ਰੁਪਏ।
ਠੀਕ ਹੋਈ। ਤੇ ਪਹਿਲੀ ਦਾ ਮੇਰੇ ਹਿਸਾਬ ਨਾਲ ਪੁੱਛਣਾ ਭੁੱਲ ਗਏ ਸੀ।
ਨਹੀਂ ਪਹਿਲੀ ਦਾ ਆਪਾਂ 46,000 ਰੁਪਏ।
ਪਹਿਲੀ ਦਾ 46,000 ਰੁਪਇਆ ਡਿਮਾਂਡ ਕਰਦੇ ਆ, ਇਹਦੀ 45,000 ਰੁਪਇਆ ਡਿਮਾਂਡ ਕਰਦੇ।
ਹਾਂਜੀ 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 ਮਾਨਤਨ ਬਾਈ ਜ਼ਰੂਰ।
ਮੌਕੇ 'ਤੇ ਮਾਣ ਤਾਨ ਕੀਤਾ ਜਾਊ? ਠੀਕ ਹੋ ਜੀ। ਅੱਗੇ ਆ ਜਾਓ ਜੀ।
ਆਹ ਦੂਜੀ ਬੈੜ ਇਹ ਵੀ ਦੂਜੇ ਸੂਏ ਸੂਈ ਹੈ ਜੀ।
ਠੀਕ ਹੋ ਜੀ।
ਇਹਦੇ ਮਗਰ ਬੱਚਾ ਜੀ।
ਪਰਾਂ ਜਿਹੜਾ ਖੜਾ ਜੀ?
ਹਾਂਜੀ।
ਆਹ ਬੱਚਾ ਵੀਰੇ ਇਹਦਾ। ਤੇ ਇਹਨੂੰ ਕਿੰਨੇ ਦਿਨ ਹੋ ਗਏ ਸੂਈ ਨੂੰ ਜੀ?
ਇਹਨੂੰ ਹੋ ਗਈ ਅੱਜ 10ਵਾਂ ਦਿਨ ਹੈ ਸੂਈ ਨੂੰ।
10ਵਾਂ। ਦੁੱਧ ਦੀ ਕੀ ਕੁਆਲਿਟੀ?
ਦੁੱਧ ਦੇ ਥੱਲੇ 17 ਲੀਟਰ ਤਿਆਰ ਹੈ ਹੁਣ।
17 ਲੀਟਰ ਦੁੱਧ ਤਿਆਰ ਆ।
ਹਾਂਜੀ, ਬਿਲਕੁਲ ਤਿਆਰ ਹੈ 17।
ਠੀਕ ਹੈ ਜੀ, ਵੇਖ ਸਕਦੇ ਹੋ ਚੰਗੀ ਹਾਈਟ ਦੀ ਹੈ ਬਾਈ। ਕੱਢ ਲਓ ਬਾਹਰ ਇਹਨੂੰ ਬਾਈ। ਥਣਾਂ ਦੀ ਕੁਆਲਿਟੀ ਦੇਖ ਸਕਦੇ ਹੋ ਬਾਈ ਤੁਸੀਂ। ਇਹ ਵੀ ਬਾਈ ਕ੍ਰਾਸ ਬਰੀਡ ਦੀ ਹੈ। 17 ਲੀਟਰ ਇਹਦਾ ਦੁੱਧ ਤਿਆਰ ਆ, ਮਗਰ ਇਹਦੇ ਬੱਚਾ ਵੀਰੇ। ਪਿੱਠ ਪੁੜੇ ਦੀ ਚੰਗੀ ਆ। ਆ ਜਾਓ ਬਾਈ ਜੀ। ਮੂੰਹ ਮੱਥੇ ਹੀ ਦੇਖ ਸਕਦੇ ਹੋ, ਕ੍ਰਾਸ ਬਰੀਡ ਦੀ ਹੈ। 17 ਲੀਟਰ ਬਾਈ ਦੁੱਧ ਜੋਕ ਕੇ ਦੇਣਗੇ। ਜੋ ਵੀ ਭਰਾ ਵਹਿੜਾਂ ਲੈਣ ਆਵੇ, ਦੋ ਟਾਈਮ ਚਵਾਈ ਕਰੇ, ਤਿੰਨ ਟਾਈਮ ਚਵਾਈ ਕਰੇ, ਤਸੱਲੀ ਕਰਕੇ ਫੇਰ ਵਹਿੜਾਂ ਲੈ ਕੇ ਜਾਓ ਬਾਈ। ਹਵਾਨਾ ਤੁਸੀਂ ਵੇਖ ਸਕਦੇ ਹੋ, ਥੱਲੋਂ ਬਹੁਤ ਸਾਫ਼ ਆ ਵੀਰੇ ਵਹਿੜ। ਇਹਦੀ ਕੀ ਡਿਮਾਂਡ ਆਈ ਆਪਣੀ?
ਇਹਦਾ ਵੀ 46,000 ਰੁਪਏ ਦਾ।
ਠੀਕ ਹੋ ਜੀ, ਮੌਕੇ ਤੇ ਮਾਣ ਤਾਨ ਇਹਦਾ ਵੀ।
ਹਾਂਜੀ, ਮਾਨਤਾ ਜੀ।
ਠੀਕ ਹੋ ਜੀ, ਅੱਗੇ ਆ ਜਾਓ ਜੀ। ਕੀ ਡਿਟੇਲ ਆਈ ਵੈੜ ਦੀ?
ਆਹ ਵੈੜ ਦੂਜੇ ਸੂਏ ਸੂਈ ਹੈ ਜੀ।
ਸੂਈ ਹੋਈ ਹੈ ਜੀ?
ਹਾਂਜੀ, ਸੂਈ ਨੂੰ ਹੋ ਗਏ ਇਹਨੂੰ ਤਕਰੀਬਨ 3 3.5 ਮਹੀਨੇ ਹੋ ਗਏ ਤੇ ਡੇਢ ਮਹੀਨੇ ਦਾ ਟੀਕਾ ਭਰਾ, ਹਜੇ ਚੈੱਕ ਪਾਸ ਨਹੀਂ ਆ ਰਹੀ।
ਠੀਕ ਹੋ ਜੀ। ਚੈੱਕ ਪਾਸ ਨਹੀਂ, ਆਪਾਂ ਖਾਲੀ ਕਹਿ ਕੇ ਵੇਚ ਰਹੇ ਹਾਂ।
ਹਾਂਜੀ, ਖਾਲੀ ਕਹਿ ਕੇ ਟੀਕਾ ਭਰਾ ਰਹਿ ਗਈ ਗਾਂ।
ਹਾਂਜੀ,
ਡੇਢ ਮਹੀਨਾ ਹੋ ਗਿਆ ਜੀ, ਆਪਣੀ ਵੀ ਤਸੱਲੀ ਊਂ ਰਹੇਗੀ, ਪਰ ਆਪਾਂ ਚੈੱਕ ਪਾਸ ਨਹੀਂ ਆ ਰਹੀ, ਆਪਾਂ ਵੀ ਖਾਲੀ ਕਹਿ ਕੇ ਦੇ ਦਾਂਗੇ ਜੀ।
ਠੀਕ ਹੈ ਜੀ, ਠੀਕ।
ਵੀ 8 ਕਿਲੋ ਦੁੱਧ ਹੀ ਅਸੀਂ ਹਾਂ, 4 ਕਿਲੋ ਡੰਗ ਦਾ ਚੋ ਕੇ ਤਸੱਲੀ ਕਰ।
ਇਸ ਟਾਈਮ 8 ਲੀਟਰ ਦਾ। ਕਿਹੜੇ ਸੂਏ? ਇਹ ਵੀ ਦੂਜੇ ਆ ਜੀ?
ਇਹ ਦੂਜੇ ਸੂਏ ਸੂਈ ਵੀ ਹੈ ਜੀ।
ਦੂਜੇ ਸੂਏ ਸੂਈ। ਕਿੰਨਾ ਟਾਈਮ ਹੋ ਗਿਆ?
ਹਾਂਜੀ, ਬੱਚਾ ਹੈ ਨਹੀਂ। ਹਾਂਜੀ, ਹਾਂ, 3 ਮਹੀਨੇ ਤਕਰੀਬਨ ਹੋਏ।
3 ਕੁ ਮਹੀਨੇ ਹੋ ਗਏ ਹਨਾ ਬਾਈ ਸੂਈ ਨੂੰ? ਬੱਚਾ ਹੈ ਨਹੀਂ ਗਾ ਜੀ ਇਹਦਾ?
ਨਹੀਂ, ਬੱਚਾ ਹੈ ਨਹੀਂ।
ਠੀਕ ਹੈ ਜੀ, ਕੱਢ ਲਓ ਬਾਹਰ ਹੀ ਇਹ ਵੀ। ਦੇਖ ਸਕਦੇ ਹੋ ਵੀਰੇ, ਰੰਗ ਰੂਪ ਦੀ ਚੰਗੀ ਹੈ। 8 ਲੀਟਰ ਦੁੱਧ ਤਿਆਰ ਹੈ। ਡੇਢ ਕੁ ਮਹੀਨਾ ਹੋ ਗਿਆ ਵੀਰੇ ਟੀਕਾ ਭਰਾਏ ਨੂੰ, ਤੇ ਬਾਈ ਵਰਗੇ ਖਾਲੀ ਕਹਿ ਕੇ ਵੇਚ ਰਹੇ ਆ ਇਹਨੂੰ। 8 ਲੀਟਰ ਇਸ ਟਾਈਮ ਦੁੱਧ ਤਿਆਰ ਆ। ਬਾਡੀ ਬਣਤਰ ਦੀ ਚੰਗੀ ਹੈ ਵੀਰੇ, ਤੋਰਾ ਤੁਸੀਂ ਦੇਖ ਸਕਦੇ ਹੋ, ਰੰਗ ਰੂਪ ਦੀ ਸ਼ਾਨਦਾਰ। 8 ਲੀਟਰ ਦੁੱਧ ਬਾਈ ਜੋਕ ਕੇ ਦੇਣਗੇ ਬਾਈ। ਜਿਹੜਾ ਵੀ ਭਰਾ ਆਊਗਾ, ਚਵਾਈ ਦੋ ਟਾਈਮ ਕਰੋ, ਤਿੰਨ ਟਾਈਮ ਕਰੋ, ਤਸੱਲੀ ਕਰਕੇ ਫੇਰ ਵਹਿੜ ਲੈ ਕੇ ਜਾਓ। ਡੇਢ ਮਹੀਨਾ ਹੋ ਗਿਆ ਵੀਰੇ ਇਹਦੇ ਟੀਕਾ ਭਰਾਏ ਨੂੰ, 3 ਮਹੀਨੇ ਹੋ ਗਏ ਸੂਈ ਨੂੰ, ਦੂਜਾ ਸੂਆ ਸੂਈ ਹੋਈ ਆ। ਤੇ ਬਾਈ ਜੀ ਇਹਦੀ ਕੀ ਡਿਮਾਂਡ ਆਈ ਆਪਣੀ?
ਇਹਦਾ 24,000 ਰੁਪਏ।
ਇਹਦਾ 24,000 ਰੁਪਇਆ, ਮੌਕੇ ਤੇ ਮਾਣ ਤਾਨ ਕੀਤਾ ਜਾਊਗਾ।
ਹਾਂਜੀ, ਮਾਨਤਾ ਲਾ।
ਠੀਕ ਹੋ ਜੀ, ਲਾਸਟ ਨਾਗਲ ਲਈ ਆ ਜਾਓ, ਇਹਦੀ ਕੀ ਡਿਟੇਲ ਹੈ?
ਇਹ ਰਾਠੀ ਹੈ ਜੀ।
ਠੀਕ ਹੋ ਜੀ। ਤੇ ਕੱਚੀ ਹੈ ਕਿ ਵੀਰੇ ਸੂਈ ਹੋਈ ਹੈ ਜੀ?
ਨਹੀਂ ਜੀ, ਸੂਈ ਹੋ ਗਿਆ ਇਹਨੂੰ 20 ਦਿਨ। ਇਹਦਾ ਬੱਚਾ ਮਰ ਗਿਆ ਸੀ, ਬੱਚੇ ਦਾ ਮੂਹਰਾ ਬਣਾਇਆ ਹੋਇਆ, ਮੂਹਰੇ ਤੇ ਮਿਲਦੀ ਹੈ।
ਠੀਕ ਠੀਕ ਹੋ ਜੀ। ਤੇ ਕਿੰਨਾ ਦੁੱਧ ਦੁੱਧ ਹੈ ਜੀ?
ਦੁੱਧ ਇਹ ਥੱਲੇ 8 ਕਿਲੋ ਹੈ।
8 ਕਿਲੋ ਦੁੱਧ।
ਹਾਂ, ਬਾਕੀ ਸੇਵਾ ਦੇ ਨਾਲ ਵੱਧ ਵੀ ਦੇ ਸਕਦੇ, ਸਾਡੇ ਕੋਲ ਪਸ਼ੂ ਜ਼ਿਆਦਾ ਹੋਣ ਕਰਕੇ ਵੀ ਇੰਨੀ ਸੇਵਾ ਨਹੀਂ ਹੁੰਦੀ ਵੀ ਸੇਵਾ ਤੇ ਇਹ 10 12 ਕੋਈ 12 ਕਿਲੋ ਕਰਦੀ ਹੈਗੀ।
ਠੀਕ ਹੈ ਜੀ, ਕੱਢ ਲਓ ਬਾਹਰ। ਠੀਕ ਹੈ ਜੀ, ਕੱਢ ਲਓ ਬਾਹਰ ਜੀ। ਇਹ ਵੀ ਦੂਜਾ ਸੂਆ ਜੀ?
ਹਾਂਜੀ, ਦੂਜੇ ਸੂਏ ਇਹ ਸੂਈ ਹੈ ਜੀ।
ਠੀਕ ਹੈ ਜੀ। ਪੰਜੇ ਨਗ ਵੀਰੇ ਦੂਜੇ ਸੂਏ ਵਾਲੀ ਆ। ਇਸ ਟਾਈਮ 8 ਲੀਟਰ ਦੁੱਧ ਤਿਆਰ ਆ। ਬਾਡੀ ਬਣਤਰ ਦੇਖ ਸਕਦੇ ਹੋ ਬਾਈ, ਚੰਗੀ ਹੈ। ਬੱਚਾ ਮਰਿਆ ਹੋਇਆ ਬਾਈ ਇਹਦਾ।
ਦੇਖ ਸਕਦੇ ਹੋ ਬਾਈ, ਚੰਗੀ ਵੈੜ ਆ, 8 ਲੀਟਰ ਦੁੱਧ ਤਿਆਰ ਆ, ਬੱਚਾ ਮਰਿਆ ਵਾ ਵੀਰੇ, ਦੂਜਾ ਸੂਆ ਸੂਈ ਹੋਈ ਆ। ਬਾਕੀ ਦੀ ਜਾਣਕਾਰੀ ਆਪਾਂ ਗਾਂਹ ਬਾਈ ਤੋਂ ਪੁੱਛਦੇ ਹਾਂ, ਕੀ ਡਿਮਾਂਡ ਕਰਦੇ ਆ ਇਹਦੀ, ਕੀ ਮੁੱਲ ਕਰਦੇ ਬਾਈ ਇਹਦਾ। ਬਾਈ ਇਹਦੀ ਕੀ ਡਿਮਾਂਡ ਕਰਦੇ ਆ ਆਪਾਂ?
ਇਹਦਾ ਬਾਈ ਆਪਾਂ 16,000 ਰੁਪਏ ਲੈਣਾ।
ਠੀਕ ਹੋ ਜੀ, ਮੌਕੇ ਡਿਮਾਂਡ।
ਵਾਜਬ ਰੇਟ ਆ ਜੀ ਆਪਣਾ, ਕੋਈ ਆਪਾਂ ਨਜਾਇਜ਼ ਨਹੀਂ ਵੀ 16,000 ਰੁਪਏ ਦੇ ਆਪਾਂ ਦੇ ਦਾਂਗੇ।
ਠੀਕ ਹੋ ਜੀ, ਰੇਟ ਠੀਕ ਹੋ ਜੀ। ਤੇ
ਦੁੱਧ ਦੀ ਕੋਈ ਵੀ ਤਸੱਲੀ ਆਪਦਾ, ਭਾਵੇਂ ਦੋ ਟਾਈਮ ਚ ਹੋਵੋ, ਤਿੰਨ ਟਾਈਮ ਚ ਹੋਵੋ, ਤਸੱਲੀ ਕਰਕੇ ਮਾਲ ਦੀ ਆਪਦੇ ਲਿਜਾ ਸਕਦੇ।
ਠੀਕ ਠੀਕ ਹੋ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਬਾਈ।
ਕੰਟੈਕਟ ਨੰਬਰ 99149 58589, 98528 00058।
ਹਾਂਜੀ, ਇੱਕ ਵਾਰ ਫੇਰ ਬੋਲ ਦਿਓ। ਇਹ ਬਾਈ ਦਾ ਕੰਟੈਕਟ ਨੰਬਰ ਆ। ਪੰਜ ਨਗ ਆ ਵੀਰੇ, ਵਾਜਬ ਜਿਹਾ ਰੇਟ ਰੱਖਿਆ ਜਮਾਂ। ਜੇ ਕਿਸੇ ਭਰਾ ਨੂੰ ਕੋਈ ਵੀ ਨਗ ਚੰਗਾ ਲੱਗਦਾ, ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਇਸੇ ਤਰ੍ਹਾਂ ਵੀਰੇ ਆਪਣੇ ਚੈਨਲ ਨੂੰ ਸਪੋਰਟ ਕਰਦੇ ਰਹੋ। Thank you ਬਾਈ ਜੀ।